ਜ਼ਿਲ੍ਹਾ ਪ੍ਰਸ਼ਾਸਨ ਨੇ ਸਾਰੀ ਸਰਕਾਰ ਨੇ ਜਿਹੜੇ ਸੀਗੇ ਸਾਰੇ ਕਰਮਚਾਰੀਆਂ ਨੇ ਔਰ ਤੁਸੀਂ ਸਾਰਿਆਂ ਨੇ ਔਰ ਬਹੁਤ ਸਾਰੀਆਂ ਐਨਜੀਓਜ਼ ਨੇ ਮਿਲ ਕੇ ਜਿਹੜੇ ਬਹੁਤ ਹੀ ਇੱਕ ਭਿਆਨਕ ਕਿਸਮ ਦੇ ਹੜ੍ਹ ਆਏ ਸੀ ਪੰਜਾਬ ਦੇ ਵਿੱਚ 1988 ਦੇ ਹੜ੍ਹਾਂ ਦੇ ਵਿੱਚ ਮੈਂ ਸੇਵਾ ਕੀਤੀ ਸੀ ਜਿਹੜੇ ਆਪਣੇ ਕਪੂਰਥਲੇ ਦੇ ਵਿੱਚ ਜਿਹੜਾ ਜਿਹਨੂੰ ਵਾਪਰ ਏਰੀਆ ਕਹਿੰਦੇ ਆ ਸੁਲਤਾਨਪੁਰ ਲੋਧੀ ਦੇ ਵਿੱਚ ਔਰ ਫਿਰੋਜ਼ਪੁਰ ਦੇ ਵਿੱਚ ਉਦੋਂ ਵੀ ਬਹੁਤ ਨੁਕਸਾਨ ਹੋਇਆ ਸੀ ਬਟ ਇਸ ਵਾਰੀ ਜਿਹੜੀ ਹੈਗੀਆਂ ਵੇਵਜ਼ ਆਈਆਂ ਉਦੋਂ ਇੱਕ ਵਾਰੀ ਮਤਲਬ ਪਾਣੀ ਆਇਆ ਸੀਗਾ ਇੱਕ ਵੇਵ ਆਈ ਸੀ ਬਹੁਤ ਵੱਡੀ ਆਈ ਸੀ ਉਹਦੇ ਚ ਜਿਹੜਾ ਮੌਤਾਂ ਬਹੁਤ ਜ਼ਿਆਦਾ ਹੋਈਆਂ ਸੀ 500 ਤੋਂ ਵੱਧ ਮੌਤਾਂ ਹੋਈਆਂ ਸੀ ਉਦੋਂ ਇਸ ਵਾਰੀ ਲੋਕਾਂ ਦੇ ਸਹਿਯੋਗ ਦੇ ਨਾਲ ਅਸੀਂ ਲੋਕਾਂ ਦੀ ਕਾਫੀ ਹੱਦ ਤੱਕ ਜਾਣ ਪਰ ਫਿਰ ਵੀ ਜੜੀਆਂ ਹੈਗੀਆਂ 50 ਤੋਂ ਵੱਧ ਜੜੀਆਂ 55 ਤੋਂ ਵੱਧ ਜੜੀਆਂ ਡੈਥਸ ਹੋਈਆਂ ਹੈਗੀਆਂ ਔਰ ਹਿਮਾਚਲ ਪ੍ਰਦੇਸ਼ ਦੇ ਵਿੱਚ 400 ਤੋਂ ਜ਼ਿਆਦਾ ਲੋਕ ਜੜੇ ਹੈਗੇ ਆ ਉਹ ਔਰ 200 ਅਜੇ ਲਾਪਤਾ ਵੀ ਹੈਗੇ ਆ ਸੋ ਉੱਥੇ ਜਿਹੜਾ ਹਿਊਮਨ ਲਾਸ ਆਫ ਲਾਈਫ ਹੈਗਾ ਉਹ ਹਿਮਾਚਲ ਚ ਬਹੁਤ ਜ਼ਿਆਦਾ ਹੈ ਇਵਨ ਉਤਰਾਖੰਡ ਵੀ ਤੁਸੀਂ ਦੇਖ ਰਹੇ ਹੋ ਔਰ ਇਸ ਵਾਰੀ ਕਲਾਊਡ ਬਰਸਟ ਬਹੁਤ ਹੋਇਆ ਔਰ ਲੈਂਡਸਲਾਈਡਸ ਬਹੁਤ ਹੋਇਆ ਹਿਮਾਚਲ ਦੇ ਵਿੱਚ ਈਵਨ ਜੰਮੂ ਕਸ਼ਮੀਰ ਦੇ ਵਿੱਚ ਔਰ ਉਤਰਾਖੰਡ ਦੇ ਵਿੱਚ ਸੋ ਇਹ ਇੱਕ ਬਹੁਤ ਜਿਹੜੀ ਇੱਕ ਤੁਸੀਂ ਕਹੋ ਵੀ ਇੱਕ ਮਹਾਮਾਰੀ ਕਿਸਮ ਦੀ ਔਰ ਸਭ ਤੋਂ ਜ਼ਿਆਦਾ ਜਿਹੜਾ ਪਾਣੀ ਚਾਹੀਓ ਜੰਮੂ ਕਸ਼ਮੀਰ ਦਾ ਚਾਹੀਏ ਹਿਮਾਚਲ ਦਾ ਉਹ ਪਹਿਲਾਂ ਡੈਮਾਂ ਚਾਹੁੰਦਾ ਫਿਰ ਡੈਮੋਂ ਤੋਂ ਛੱਡਿਆ ਜਾਂਦਾ ਔਰ ਉਹ ਸਾਰਾ ਇੱਥੇ ਫਾਜ਼ਲ ਕਾਦੇ ਵਿੱਚ ਪਹੁੰਚਦਾ ਇੱਥੇ ਆ ਕੇ ਮਾਰ ਕਰਦਾ ਅਲਟੀਮੇਟ ਲੀਓ ਤੁਸੀਂ ਯੂ ਹੈਵ ਵਾਰਨ ਦਾ ਬਰੰਟ ਉਹਦੇ ਵਿੱਚ ਤੁਸੀਂ ਬੜੀ ਬਹਾਦਰੀ ਦੇ ਨਾਲ ਲੋਕਾਂ ਨੂੰ ਪਹਿਲਾਂ ਰੈਸਕਿਊ ਫਿਰ ਰੀਲੀਫ ਉਹਦੇ ਸਾਰਿਆਂ ਨੇ ਤੁਸੀਂ ਵੱਤ ਤੋਂ ਵੱਤ ਯੋਗਦਾਨ ਪਾਇਆ ਔਰ মিডিਆ ਨੇ ਸਾਨੂੰ ਬਹੁਤ ਵਾਰੀ ਸਾਨੂੰ ਐਕਸਡੇਵਲ ਜਿਹੜੀ ਸੀ ਉਹ ਇਨਫੋਰਮੇਸ਼ਨ ਦੇ ਕੇ ਜਾਨਾਂ ਬਚਾਉਣ ਦੇ ਵਿੱਚ ਵੀ ਕਈ ਵਾਰੀ ਕੋਈ ਪ੍ਰੈਗਨੈਂਟ ਲੇਡੀ ਸੀ ਜਾਂ ਕੋਈ ਸਨੇਕ ਬਾਈਟ ਹੋ ਗਈ ਕਿਸੇ ਨੂੰ ਕੋਈ ਹੋਰ ਮੈਡੀਕਲ ਐਮਰਜੈਂਸੀ ਹੋ ਗਈ ਉਹਨਾਂ ਦੇ ਵਿੱਚ মিডিਆ ਦਾ ਬਹੁਤ ਸ਼ਲਾਘਾਯੋਗ ਕੰਮ ਰਿਹਾ ਸੋ ਮੈਂ মিডিਆ ਦਾ ਆਪਣਾ ਧੰਨਵਾਦ ਵੀ ਕਰਦਾ ਔਰ ਸ਼ਲਾਘਾ ਵੀ ਕਰਦਾ ਉਹਨਾਂ ਦੇ ਕੰਮ ਦੀ ਤੇ ਹੁਣ ਜਿਹੜੀ ਸਾਡੀ ਪਾਣੀ ਜਿਆਦਾ ਰਿਸਟ ਕਰ ਰਿਹਾ ਹੈਗਾ rescuer ਤੇ relief ਜੜੇ ਹੈਗਾ ਮੇਅਰਸ ਉਹ ਨੀਅਰਲੀ ਨੀਅਰਲੀ ਦੇ ਆਰ ਕਮਿੰਗ ਟੂ ਐਂਡ ਤੇ ਆਪਾਂ ਵੀ ਹੋਪ ਐਂਡ ਪ੍ਰੇ ਆਪਾਂ ਉਮੀਦ ਕਰਦੇ ਆਂ ਔਰ ਅਰਦਾਸ ਵੀ ਕਰਦੇ ਆਂ ਕਿ ਜਿਸ ਤਰ੍ਹਾਂ ਹੁਣ ਕੱਲ ਵੀ ਤੁਹਾਡੇ ਜਿਹੜਾ ਸੀਗਾ ਉਹ ਉਹ ਖਾਸ ਕਰਕੇ ਉੱਤਰਾਖੰਡ ਦੇ ਵਿੱਚ ਔਰ ਇਵਨ ਹਿਮਾਚਲ ਦੇ ਵਿੱਚ ਜੜਾ ਹੈਗਾ ਫਿਰ ਕ라우ਡ ਬਸਟ ਹੋਇਆ ਕਿ ਹੁਣ ਜਿਹੜੀ ਮੌਨਸੂਨ ਐ ਰਿਟਰੀਟ ਕਰ ਰਹੀ ਹੈ ਤੇ ਇਹ ਜਿਹੜੀ ਪ੍ਰੋਬਲਮ ਓਵਰ ਹੋ ਜਾਏਗੀ ਤੇ ਹੁਣ ਅਸੀਂ ਜਿਹੜਾ ਅਗਲਾ ਸਾਡਾ ਫੇਸ ਹੈ ਉਹਦੇ ਚ ਦੋ ਕੰਪੋਨੈਂਟ ਹੈ ਜੀ ਇੱਕ ਤਾਂ ਮੇਰੇ ਸਿਹਤ ਮਹਿਕਬੇ ਨਾਲ ਸਿੱਧਾ ਜੁੜਿਆ ਹੋਇਆ ਜਿਹਦੇ ਚ ਵੈਕਟਰ ਬੋਰਨ ਵਾਟਰ ਬੋਰਨ ਮੱਖੀਆਂ ਮੱਛਰਾਂ ਗੰਦੇ ਪਾਣੀ ਨਾਲ ਹੋਣ ਵਾਲੀਆਂ ਬਿਮਾਰੀਆਂ ਜਿਹੜੀ ਸਭ ਤੋਂ ਜ਼ਿਆਦਾ ਚਿੰਤਾ ਹੁੰਦੀ ਆ ਸਕਿਨ ਡਿਜ਼ੀਜ਼ਸ ਦੇ ਪੇਸ਼ੈਂਟਸ ਬਹੁਤ ਆਏ ਆ ਜੀ ਆਈ ਇਨਫੈਕਸ਼ਨਸ ਬਹੁਤ ਆਈਆਂ ਵਾਇਰਲ ਫੀਵਰ ਬਹੁਤ ਹੋ ਰਿਹਾ ਔਰ ਇਹਦੇ ਵਿੱਚ ਇਹਦੇ ਨਾਲ ਨਾਲ ਜਿਹੜਾ ਹੈਗਾ ਉਹ ਡਾਇਰੀਆ ਦੇ ਕੇਸਸ ਆ ਰਹੇ ਆ ਸਪਰੈਡਿਕ ਹੈ ਜਿਹੜਾ ਲੇਕਿਨ ਕੋਈ ਐਦਾਂ ਨਹੀਂ ਆ ਕਿ ਇੱਕ ਜਗ੍ਹਾ ਤੇ ਕੋਈ 10 20 ਜਾਂ 50 ਕੇਸ ਹੋ ਗਿਆ ਕਿਤੇ ਇੱਕ ਜਾਂ ਦੋ ਇੱਕ ਦੋ ਛੋਟੇ ਛੋਟੇ ਕੇਸ ਆ ਰਹੇ ਆ ਸੋ ਉਹਦੇ ਵਾਸਤੇ ਮੈਡੀਕਲ ਟੀਮਾਂ ਜਿਹੜੀਆਂ ਹੈਗੀਆਂ ਉਹ ਹਰ ਇੱਕ ਪਿੰਡ ਤੱਕ ਜਿਹੜਾ ਪਿੰਡ ਡੁੱਬਿਆ ਹੋਇਆ ਉੱਥੇ ਤੱਕ ਵੀ ਜਿੱਥੇ ਤੱਕ ਐਂਬੂਲੈਂਸ ਜਾਂਦੀ ਆ ਉੱਥੇ ਬੇਸ ਹਸਪੀਟਲ ਬਣਾਤੇ ਅਸੀਂ ਉਸ ਤੋਂ ਅੱਗੇ ਟਰੈਕਟਰ ਦੇ ਉੱਤੇ ਜਿਹੜਾ ਟਰੈਕਟਰ ਵੀ ਨਹੀਂ ਜਾਂਦਾ ਤਾਂ ਬੋਟ ਦੇ ਉੱਤੇ ਜਾ ਕੇ ਵੀ ਜਿਹੜੇ ਸਾਡੇ ਸਟਾਫ ਹੈ ਔਰ ਆਸ਼ਾ ਵਰਕਰਸ ਘਰ ਘਰ ਜਾ ਕੇ ਕੰਮ ਕਰ ਰਹੀਆਂ ਇਹਦੇ ਨਾਲ ਨਾਲ ਅਸੀਂ ਇੱਕ ਸਪੈਸ਼ਲ ਕੈਂਪੇਨ ਚਲਾਈ ਸੀ ਜਿਹਦੇ ਵਿੱਚ ਅਸੀਂ ਜਿਹੜੇ ਵਰਸਟ ਅਫੈਕਟਡ ਪਿੰਡ ਸੀਗੇ 2300 ਦੇ ਕਰੀਬ 2303 ਉਹਨਾਂ ਦੇ ਵਿੱਚ ਅਸੀਂ ਡੋਰ ਟੂ ਡੋਰ ਸਰਵੇ ਉਹਦੇ ਵਿੱਚ ਜਿਹੜਾ ਹੈਗਾ ਕੱਲੀ ਆਸ਼ਾ ਵਰਕਰ ਹਰ ਘਰ ਦੇ ਵਿੱਚ ਜਾ ਕੇ ਉਹਨਾਂ ਨੂੰ ਕਿੱਟਾਂ ਵੀ ਦਿੱਤੀਆਂ ਔਰ ਫੀਵਰ ਦਾ ਸਰਵੇ ਡਾਇਰੀਆ ਦਾ ਸਰਵੇ ਹੋਰ ਕਿਹੜੀਆਂ ਬਿਮਾਰੀਆਂ ਹੈਗੀਆਂ ਔਰ ਉਹਦੇ ਨਾਲ ਨਾਲ ਜਿਹੜੀਆਂ ਮੋਬਾਈਲ ਮੈਡੀਕਲ ਟੀਮਸ ਤੇ ਉਹਨਾਂ ਨੇ ਤਕਰੀਬਨ ਤਕਰੀਬਨ ਜਿਹੜਾ ਹੈਗਾ 1.5 ਲੱਖ ਤੋਂ ਵੱਧ ਜਿਹੜੇ ਲੋਕਾਂ ਦਾ ਹੁਣ ਤੱਕ ਜਿਹੜਾ ਇਲਾਜ ਕਰ ਚੁੱਕਿਆ ਔਰ ਜਿਹੜੇ ਕੋਈ ਬਲੱਡ ਪ੍ਰੈਸ਼ਰ 슈ਗਰ ਹਾਰਟ ਅਟੈਕ ਦੂਜੇ ਪੇਸ਼ੈਂਟਸ ਆ ਉਹਨਾਂ ਤੱਕ ਦਵਾਈਆਂ ਉਹਨਾਂ ਦੇ ਘਰਾਂ ਤੱਕ ਪਹੁੰਚਾਈਆਂ ਜਾ ਰਹੀਆਂ ਕੋਈ ਵੀ ਮੈਡੀਕਲ ਐਮਰਜੈਂਸੀ ਆ ਉਹਦੇ ਵਾਸਤੇ ਹਰ ਜਿਹੜੀ ਸਾਰੇ ਪੂਰਾ ਟ੍ਰੀਟਮੈਂਟ ਜਿਹੜਾ ਫ੍ਰੀ ਕੀਤਾ ਜਾ ਰਿਹਾ ਹੁਣ ਅਸੀਂ ਸਪੈਸ਼ਲਿਸਟਾਂ ਦੇ ਕੈਂਪ ਔਰ ਬੈਕਅਪ ਜਿਹੜੀਆਂ ਸਾਡੀਆਂ ਸਰਵਿਸਿਜ਼ ਆ ਜਿਹਦੇ ਵਿੱਚ ਚਾਹੇ ਕੋਈ ਸਨੇਕ ਬਾਈਟ ਹੋਵੇ ਡੌਗ ਬਾਈਟ ਹੋਵੇ ਕੋਈ ਹੋਰ ਮੈਡੀਕਲ ਐਮਰਜੈਂਸੀ ਹੋਵੇ ਉਹਦੀਆਂ ਮਹਿੰਗੀਆਂ ਤੋਂ ਮਹਿੰਗੀਆਂ ਦਵਾਈਆਂ ਸਾਰੀਆਂ ਸਾਡੇ ਸਾਰੇ ਹਸਪਤਾਲਾਂ ਦੇ ਵਿੱਚ ਮੌਜੂਦ ਆ ਸਾਰਾ ਸਰਕਾਰ ਨੇ ਬੰਦੋਬਸਤ ਕੀਤਾ ਹੋਇਆ ਅ ਅਜੇ ਤੱਕ ਜਿਹੜੇ ਆਪਣੇ ਜੀ ਮੈਂ 2023 ਦੇ ਹਿਸਾਬ ਨਾਲ ਗੱਲ ਕਰਾਂ ਸਾਡੇ ਤਕਰੀਬਨ ਤਕਰੀਬਨ ਜਿਹੜਾ 80% ਤੋਂ ਜ਼ਿਆਦਾ ਰਿਡਕਸ਼ਨ ਹੈਗੀ ਹੈ ਡੈਂਗੂ ਕੇਸਸ ਦੇ ਵਿੱਚ ਕਿਉਂਕਿ ਇਹਦਾ 23 ਨਾਲ ਕੰਪੈਰੀਸਨ ਕਿਉਂਕਿ ਤੇਜ਼ ਵੀ ਹੜ੍ਹ ਆਈ ਸੀ ਆਪਣੇ ਅੰਨੇ ਭੜੇ ਨਹੀਂ ਸੀ ਬਟ ਉਦੋਂ ਸਾਡੇ ਡੈਂਗੀ ਦੇ ਬਹੁਤ ਜ਼ਿਆਦਾ ਮਾਰ ਪਈ ਸੀ ਲੇਕਿਨ ਇਸ ਵਾਰੀ ਡੈਂਗੀ ਵੀ ਕੰਟਰੋਲ 'ਚ ਹੈ ਡਾਇਰੀਆ ਵੀ ਕੰਟਰੋਲ 'ਚ ਹੈ ਤੇ ਜਿਹੜਾ ਚਿਕਨ ਗੁਨੀ ਹੈਗਾ ਉਹਦੇ 'ਚ 99% ਦੇ ਕਰੀਬ 90% ਤੋਂ ਜ਼ਿਆਦਾ ਰਿਡਕਸ਼ਨ ਹੋਈ ਆ ਸੋ ਇਹਦੇ ਵਿੱਚ ਜਿਹੜੀਆਂ ਤੁਹਾਡੀਆਂ ਐਕਿਊਟ ਡਾਇਰੀਅਲ ਡਿਜ਼ੀਜ਼ ਆਊਟ ਬ੍ਰੇਕ ਕਹਿੰਦੇ ਉਹ ਵੀ ਸਾਡੀਆਂ ਅੱਧੀਆਂ ਹੋਈਆਂ ਪਿਛਲੀ ਵਾਰੀ ਨਾਲੋਂ ਸਨੇਕ ਬਾਈਟ ਦੇ ਵਿੱਚ ਵੀ 60% ਕਮੀ 댓्स ਵਿੱਚ کافی ਕਮੀ ਆਈ ਹੈ ਸੋ ਓਵਰਆਲ ਜਿਹੜਾ ਹੈਗਾ ਜਿਹੜਾ ਜਿਸ ਤਰ੍ਹਾਂ ਸਿਹਤ ਮਹਿਕਬੇ ਨੇ ਹੋਰ ਬਹੁਤ ਸਾਰੇ ਐਨ ਜੀਓes ਤੇ ਸਹਿਯੋਗ ਨਾਲ ਲੋਕਾਂ ਨੂੰ ਸਿਹਤ ਸੋਚਨਾ ਪਹੁੰਚਾਈਆਂ ਉਹ ਅਸੀਂ ਉਹਨੂੰ ਮੇਨਟੇਨ ਕਰਾਂਗੇ ਜੀ ਅਗਲੇ 6 ਮਹੀਨੇ ਤੱਕ ਔਰ ਸਭ ਤੋਂ ਵੱਡੀ ਗੱਲ ਇਹ ਆ ਕਿ ਜਿਹੜੇ ਡਾਕਟਰ ਨਵੇਂ ਸੀਗੇ ਅਸੀਂ ਉਹਦੇ ਵਿੱਚੋਂ ਜਿਹੜੇ 700 ਨੂੰ ਜਿਹੜੇ ਅਪਾਇੰਟਮੈਂਟ ਲੈਟਰ ਦਿੱਤੇ ਸੀ ਉਹਨਾਂ ਨੂੰ ਦੇਣੇ ਸੀ ਇਨਫੈਕਟ ਉਹਨਾਂ ਦਾ ਮੈਡੀਕਲ ਹੋਣਾ ਸੀ ਅਸੀਂ ਕਹਿੰਦਾ ਸਿੱਧਾ ਜਾ ਕੇ ਫਲੱਟ ਦੀ ਡਿਊਟੀ ਕਰੋ 472 ਜੁਆਇਨ ਕਰ ਗਏ ਤੁਹਾਡੇ ਫਾਜ਼ਿਲਕਾਰ ਦੇ ਵਿੱਚ ਡਾਕਟਰ ਆਂਦੇ ਨੇ ਅਸੀਂ 34 ਡਾਕਟਰ ਇੱਥੇ ਜੁਆਇਨ ਕਰ ਉਦੇ ਨਾਲ ਸਾਨੂੰ ਐਮਰਜੈਂਸੀ ਸਰਵਿਸਿਸ ਦੇ ਵਿੱਚ ਫਾਇਦਾ ਹੋ ਰਿਹਾ ਤੇ ਆਉਣ ਵਾਲੇ ਦਿਨਾਂ ਚ ਅਸੀਂ ਤੁਹਾਡੇ ਵੈਂਟੀਲੇਟਰ ਸਾਰਾ ਕੁਝ ਆ ਗਿਆ ਹੈਗਾ ਉਹਨੂੰ ਟ੍ਰੇਨਿੰਗ ਦੇ ਕੇ ਬੱਚਿਆਂ ਨੂੰ ਉਹ ਵਾਲੀ ਵੀ ਜਿਹੜੀ ਕ੍ਰਿਟੀਕਲ ਕੇਅਰ ਹੈ ਸਰਵਿਸਿਸ ਉਹ ਵੀ ਸ਼ੁਰੂ ਕਰਾਂਗੇ ਕੈਂਸਲ ਦਾ ਹਸਪਤਲ ਵੀ ਸ਼ੁਰੂ ਕਰਾਂਗੇ ਹੁਣ ਜਿਹੜਾ ਅਗਲਾ ਸਟੈਪ ਹੈ ਉਹ ਹੈਗਾ ਕਿ ਆਪਾਂ ਜਿਹੜੇ ਬੰਦੇ ਆ ਜਿਹੜੇ ਜਿਹੜੇ ਪਿੰਡ ਜਿਹੜੇ ਵਸਟ ਇਫੈਕਟਡ ਆ ਕਿਸੇ ਦਾ ਫਸਲ ਤਾਂ ਸਾਰਿਆਂ ਦੀ ਗਈ ਕਿਸੇ ਦਾ ਖੇਤ ਵੀ ਚਲਾ ਗਿਆ ਕਿਸੇ ਬੰਦੇ ਦੇ ਪਿੰਡ ਚ ਪਾਣੀ ਵੜ ਗਿਆ ਉਹਦਾ ਕਾਰ ਡੈਮੇਜ ਹੋ ਗਿਆ ਜਾਂ गिर ਗਿਆ ਔਰ ਤੇਿਆਂ ਦੇ ਤਾਂ ਵਿਚਾਰਾਂ ਦੇ ਅਨਫੋਰਚੂਨੇਟਲੀ ਜਿਹੜੇ ਹੈ ਗਿਆ ਉਹ 55 ਦੇ ਕਰੀਬ 60 ਦੇ ਕਰੀਬ ਮੇਲ ਮੈਂਬਰ ਜਿਹੜੇ ਅਰਨਿੰਗ ਮੈਂਬਰ ਹੈ ਉਹ ਵੀ ਗਏ ਔਰ ਕੋਈ ਵਿਧਵਾ ਔਰਤ ਹੈ ਕੋਈ ਬਜ਼ੁਰਗ ਹੈ ਸੋ ਪ੍ਰਾਇਰੀਟੀ ਦੇ ਉੱਤੇ ਉਹਨਾਂ ਦੇ ਘਰ ਬਣਾਣਾ ਉਹਨਾਂ ਦੀ ਜ਼ਮੀਨ ਦੇ ਵਿੱਚ ਉਹਨਾਂ ਨੂੰ ਮਰੋ ਡੀਜ਼ਲ ਟੈਂਕ ਕਰਨਾ ਫਸਲ ਬਿਜਵਾਣਾ ਉਹਨਾਂ ਦੇ ਬੱਚਿਆਂ ਦੇ ਸਕੂਲ ਠੀਕ ਹੋਣਾ ਸਕੂਲ ਠੀਕ ਕਰਕੇ ਬੱਚਿਆਂ ਨੂੰ ਸਾਰਾ ਕਿਤਾਬਾਂ ਸਾਰਾ ਕੁਝ ਹੀ ਗਿਆ ਨਾ ਜੀ ਫਿਰ ਉਹਨਾਂ ਨੂੰ ਨਵੇਂ ਸਿਰੇ ਤੋਂ 유ਨੀਫਾਰਮ ਕਿਤਾਬਾਂ ਦੇ ਕੇ ਸਕੂਲ ਚ ਭੇਜਣਾ ਕਿਸਾਨ ਨੂੰ ਖੇਤ ਭੇਜਣਾ ਦੁਕਾਨਦਾਰ ਨੂੰ ਉਹਦੇ ਕੰਮ ਤੇ ਲਾਣਾ ਮਜ਼ਦੂਰ ਜਿਹੜਾ ਹੈਗਾ ਉਹ ਵੀ ਤਾਂ ਵਿਚਾਰਾ ਨਾਲ ਰਗੜਿਆ ਗਿਆ ਜਿਹੜਾ ਚਾਹੇ ਖੇਤ ਮਜ਼ਦੂਰ ਹੈ ਚਾਹੇ ਦੂਜੇ ਮਜ਼ਦੂਰ ਹੈ ਉਹਨਾਂ ਦਾ ਵੀ ਜਿਹੜਾ ਹੈਗਾ ਸਾਰਾ ਪੁਨਰਵਾਸ ਕਰਨਾ ਇਹਦੇ ਵਾਸਤੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇੱਕ ਸਪੈਸ਼ਲ ਜਿਹੜੀ ਮੁਹਿੰਮ ਸ਼ੁਰੂ ਕੀਤੀ ਆ ਉਹ ਹੈ ਕਿ ਮਿਸ਼ਨ ਚੜ੍ਹਦੀ ਕਲਾ ਜਿਹੜਾ ਸਾਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਗੁਰਮੰਤਰ ਦਿੱਤਾ ਸੀ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਸੋ ਇਹ ਸਰਬੱਤ ਦੇ ਭਲੇ ਦਾ ਮਿਸ਼ਨ ਹੈ ਜੀ ਇਦੇ ਚ ਮੈਂ ਤੁਹਾਡੇ ਜ਼ਰੀਏ ਤੁਹਾਨੂੰ ਵੀ ਕਰਦਾ ਜੀ ਸਾਰਿਆਂ ਨੂੰ ਮੈਂ ਮੈਂ ਹਰ ਇੱਕ ਜਿਹੜਾ ਵੀ ਦੇਸ਼ਵਾਸੀ ਉਚੇਚੇ ਤੌਰ ਤੇ ਜਿਹੜਾ ਪੰਜਾਬੀ ਚਾਹੇ ਉਹ ਪੰਜਾਬ ਚ ਰਹਿੰਦਾ ਪੰਜਾਬ ਤੋਂ ਬਾਹਰ ਰਹਿੰਦਾ ਜਾਂ ਕਿਸੇ ਦੇਸ਼ ਕਿਸੇ ਹੋਰ ਦੇਸ਼ ਚ ਰਹਿੰਦਾ ਉਹਨਾਂ ਨੂੰ ਬੇਨਤੀ ਕਰਦਾ ਕਿ ਇਸ ਵੇਲੇ ਸਮਾਂ ਹੈ ਕਿ ਆਪਾਂ ਜਿਹੜੇ ਸਾਡੇ ਭਰਾ ਆ ਉਹਨਾਂ ਨੂੰ ਸਾਡੀ ਲੋੜ ਆ ਇਹ ਜ਼ਰੂਰੀ ਨਹੀਂ ਕਿ ਅਸੀਂ ਲੱਖ ਦੇਣਾ 10 ਲੱਖ ਦੇਣਾ ਜਾਂ ਕੋਰ ਰੁਪਇਆ ਦੇਣਾ ਆਪਾਂ 10 ਰੁਪਇਆ ਵੀ ਦੇ ਸਕਦੇ ਹਾਂ 100 ਰੁਪਇਆ ਵੀ ਦੇ ਸਕਦੇ ਹਾਂ ਤੇ ਉਹਦੇ ਵਾਸਤੇ ਜਿਹੜਾ ਤੁਹਾਡੀ ਵੈਬਸਾਈਟ ਹੈਗੀ ਆ ਉਹ rangla.punjab.gov.in ਉਹਦੇ ਤੇ ਜਾ ਕੇ ਤੁਸੀਂ 10 ਰੁਪਏ ਵੀ ਡੋਨੇਟ ਕਰ ਸਕਦੇ ਹੋ 10 ਲੱਖ ਵੀ ਕਰ ਸਕਦੇ ਹੋ ਕਰੋੜ ਵੀ ਕਰ ਸਕਦੇ ਹੋ ਜੋ ਜਿੰਨੀ ਕਿਸੇ ਦੀ ਸ਼ਰਧਾ ਹੋਵੇ ਜਿੰਨੀ ਕਿਸੇ ਦੀ ਸਮਰੱਥਾ ਹੋਵੇ ਬਟ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਦਾਨ ਜ਼ਰੂਰ ਕਰੋ ਦਾਨ ਦੇ ਵਿੱਚ ਬਰਕਤ ਹੁੰਦੀ ਆ ਦਾਨ ਦੇ ਪੈਸੇ ਨਾਲ ਜਿਹੜਾ ਕੰਮ ਹੋਏਗਾ ਉਹ ਹਮੇਸ਼ਾ ਸਿਰੇ ਚੜੇਗਾ ਉਹਦੇ ਨਾਲ ਅਸੀਂ ਸਾਰਾ ਜਿਹੜਾ ਪੰਜਾਬ ਹੈ ਜਦੋਂ ਵੀ ਪੰਜਾਬ ਤੇ ਕ੍ਰੈਸ਼ਸ ਆਏ ਆ ਅਸੀਂ ਆਪਰੇਸ਼ਨ ਸੰਧੂਰ ਦਾ ਵੀ ਸਾਡੇ ਲੋਕਾਂ ਨੇ ਸਾਹਮਣਾ ਕੀਤਾ ਬੜੀ ਬਹਾਦਰੀ ਨਾਲ ਕੀਤਾ ਇਹ ਵੀ ਬੜੀ ਵੱਡੀ ਮੁਸੀਬਤ ਆ ਇਹਦਾ ਵੀ ਸਾਹਮਣਾ ਕਰ ਰਹੇ ਆ ਔਰ ਪੰਜਾਬ ਇਸ ਦੁਖਾਂਤ ਚ ਉबरेਗਾ ਸਟਰੋਂਗ ਹੋ ਕੇ ਉबरेਗਾ ਅਸੀਂ ਨਵੇਂ ਜਿਹੜੇ ਜਿਹੜੇ ਅਸੀਂ ਹਸਪਤਾਲ ਬਣਾਵਾਂਗੇ ਅਸੀਂ ਇਹ ਸੋਚ ਕੇ ਬਣਾ ਰਿਹਾ ਜੇ ਮੁੜ ਕੇ ਇਸ ਤਰ੍ਹਾਂ ਦਾ ਹੜ੍ਹ ਆ ਜਾਵੇ ਬਨ ਵੀ ਇਹ ਸੋਚ ਕੇ ਬਣਾਵਾਂਗੇ ਨਵੇਂ ਪੱਤਨ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰਾਂਗੇ ਔਰ ਇਹਦੇ ਵਿੱਚ ਸੈਂਟਰਲ ਗਵਰਨਮੈਂਟ ਦਾ ਰੋਲ ਜਿਹੜਾ ਹੋਇਆ ਰਹੇਗਾ ਕਿ ਉਹ ਜਿਹੜੇ ਸਾਰੇ ਸਟੇਟਸ ਨੂੰ ਬਿਠਾਤੇ ਤਾਂ ਕਿ ਹਿਮਾਚਲ ਦਾ ਪਾਣੀ ਹਿਮਾਚਲ ਚ ਹਰਿਆਣੇ ਦਾ ਪਾਣੀ ਸਾਨੂੰ ਪੰਜਾਬ ਨੂੰ ਪਹਿਲਾਂ ਮਾਰ ਕਰਦਾ ਆ ਕੇ ਜੇ ਕਗਰ ਦੇ ਵਿੱਚ ਫਿਰ ਉਸ ਤੋਂ ਬਾਅਦ ਜਾਂ ਸੁਖਨਾ ਲੇਕ ਤੋਂ ਆਂਦਾ ਇਹ ਸਾਰਿਆਂ ਦਾ ਇੱਕ ਕੰਬਾਈਂਡ ਐਫਰਟ ਕਰਕੇ ਜਿਹੜੀ ਸਾਡੀ ਵੈਦਰ ਫੋਰਕਾਸਟਿੰਗ ਹੈ ਸਾਡਾ ਮੈਟਰ ਡਿਪਾਰਟਮੈਂਟ ਕਹਿੰਦਾ 5 ਮਿਲੀਮੀਟਰ بارش ਹੋਣੀ ਆ ਹੋ ਜਾਂਦੀ ਆ 50 ਮਿਲੀਮੀਟਰ ਉਹ ਕਹਿੰਦੇ 18 ਮਿਲੀਮੀਟਰ ਹੋਣੀ ਆ ਹੋ ਜਾਂਦੀ 180 ਮਿਲੀਮੀਟਰ ਸੋ ਉਹਨੂੰ ਵੀ ਐਕੂਰੇਟ ਕਰਨਗੇ ਜਿੱਥੇ ਸੈਟਲਾਈਟ ਬਣਾ ਰਹੇ ਆ ਐਡੀ ਐਡੀਆ ਮਜ਼ਾਈਲਾ ਬਣਾ ਰਿਹਾ ਅਸੀਂ ਬੰਬ ਬਣਾ ਰਹੇ ਆ ਅਸੀਂ ਬੰਨ ਬਣਾਈਏ ਸਾਰੇ ਸੂਬੇ ਪਾਣੀ ਆਪਣੇ ਆਪਣੇ ਨੂੰ ਸੰਭਾਲਣ ਇਹੋ ਜਿਹੇ ਹਾਲਾਤ ਹੋ ਜਾਣ ਤਾਂ ਸਾਡੇ ਹਸਪਤਾਲ ਸਾਡੇ ਸਕੂਲ ਸਾਡੇ ਘਰ ਕੋਸ਼ਿਸ਼ ਹੋ ਸਕਦਾ ਪਾਣੂ ਕੁਛ ਇੱਕ ਪਿੰਡ ਜਿਵੇਂ ਕੱਲ ਵਾਂ ਗਿਆ ਸੀ ਉੱਥੇ ਕਾਲੂ ਵਾਲਾ ਜਿਹੜਾ ਪਿੰਡ ਹੈਗਾ ਅਪਰੋਜਪੁਰ ਦੇ ਵਿੱਚ ਉਹਨੂੰ ਦੂਜਾ ਜਿਹੜਾ ਸੀਗਾ ਤੁਹਾਡਾ ਟੈਂਡੀ ਵਾਲਾ ਉਹ ਵੀ ਲੋਕਾਂ ਨੇ ਬੜੀ ਮੁਸ਼ਕਲ ਨਾਲ ਬਚਾਇਆ ਜੀ ਟੈਂਡੀ ਵਾਲਾ ਵੀ ਉਹਨਾਂ ਨੂੰ ਸ਼ਾਇਦ ਕਿਤੇ ਮਤਲਬ ਰੀਹੈਬਿਟੇਟ ਕਰਨ ਦੀ ਕਿਤੇ ਉਸ ਤੋਂ ਫਲੱਡ ਪਲੇਨ ਤੋਂ ਬਾਹਰ ਲਿਜਾ ਕੇ ਉਹਨਾਂ ਨੂੰ ਸੈਟਲ ਕਰਨ ਦੀ ਲੋੜ ਹੈ ਸੋ ਵੱਡੇ ਵੱਡੇ ਕੰਮ ਹੈ ਮੈਂ ਉਮੀਦ ਕਰਦਾ ਕਿ ਕੇਂਦਰ ਸਰਕਾਰ ਜੋ ਪੰਜਾਬ ਸਰਕਾਰ ਉਪਰਾਲਾ ਕਰ ਰਹੀ ਹੈ ਇਹਦੇ ਵਿੱਚ ਸਾਡੀ ਮਦਦ ਕਰਨਗੇ ਔਰ ਜਿਹੜੇ ਨੋਰਮਸ ਆ ਉਹਨਾਂ ਦੇ ਰਿਲੈਕਸ ਕਰਨਗੇ ਤੇ ਜੇ ਕਿਸਦਾ ਮਤਲਬ ਖੇਤ ਹੀ ਨਹੀਂ ਜਿਆ ਫਸਲ ਹੀ ਨਹੀਂ ਜਾਈ ਤਾਂ ਉਹਦਾ 8500 ਰੁਪਏ ਚ ਕੀ ਬਣੂਗਾ ਜੀ ਉਹਦਾ ਉਹਦੇ ਚੋਂ ਵੀ 25% ਪੈਸੇ ਸਰਕਾਰ ਦਿੰਦੀ ਆ ਪਰ 5000 ਨਾਲ ਤਾਂ ਕੁਝ ਨਹੀਂ ਬਣਦਾ ਸੋ ਕੇਂਦਰ ਸਰਕਾਰ ਉੱਥੇ ਕਰੇਗੀ ਜੀ ਪਹਿਲਾਂ ਤੁਹਾਡੇ ਜਿਹੜਾ ਬਾਰਡਰ ਏਰੀਆ ਦੇ ਵਿੱਚ ਹਾਈ ਰਿਸਕ ਅਲਾਉਂਸ ਕਹਿੰਦੇ ਸੀ ਉਹਨੂੰ ਬਾਰਡਰ ਏਰੀਆ ਅਲਾਉਂਸ ਵੀ ਕਹਿ ਦਿੰਦੇ ਸੀ ਉਹ ਜਿਹਨੇ ਕਰਮਚਾਰੀ ਕੰਮ ਕਰਦੇ ਸੀ ਉਹਨਾਂ ਨੂੰ ਐਕਸਟਰਾ ਸੈਲਰੀ ਮਿਲਦੀ ਸੀ ਉਹ ਮੈਂ ਮੰਗ ਕੀਤੀ ਆ ਦੋ ਚਿੱਠੀਆਂ ਲਿਖ ਚੁੱਕਿਆ ਹਾਂ ਡੱਡਾ ਸਾਹਿਬ ਨੂੰ ਵੇ ਸਾਨੂੰ ਮੋਬਾਈਲ ਐਂਬੂਲੈਂਸਸ ਦੇ ਉਹ ਐਡਵਾਂਸ ਲਾਈਫ ਸਪੋਰਟ ਜਿਹਨੂੰ ਅਸੀਂ ਇਹੋ ਜਿਹੇ ਰਾਤ ਵਿੱਚ ਚਾਹੇ ਜੰਗ ਹੋਵੇ ਚਾਹੇ ਹਾੜੋਵੇ ਜਾਂ ਕੋਈ ਹੋਰ ਐਮਰਜੈਂਸੀ ਹੋਵੇ ਜਿਹਨੂੰ ਅਸੀਂ ਇੱਕ ਮੋਬਾਈਲ ਡਿਸਪੈਂਸਰੀ ਦੇ ਤੌਰ ਤੇ ਯੂਜ਼ ਕਰ ਸਕੀਏ ਇਸੇ ਤਰ੍ਹਾਂ ਜਿਹੜੇ ਕਰਮਚਾਰੀਆ ਉਹਨਾਂ ਨੂੰ 25% ਐਕਸਟਰਾ ਸੈਲਰੀ ਦੇ ਉਹਨਾਂ ਨੂੰ ਤਾਂ ਕਿ ਲੋਕ ਇੱਥੇ ਆਣ ਤੇ ਇੱਥੇ ਰਹਿਣ ਤੇ ਲੋਕਾਂ ਦੀ ਬਾਰਡਰ ਦੇ ਲੋਕਾਂ ਨੂੰ ਸੁਰਤਾ ਮਿਲਣ ਸਾਰੀਆਂ ਸਹੂਲਤਾਂ ਮਿਲਣ ਇਸੇ ਤਰ੍ਹਾਂ ਆਸ਼ਾ ਵਰਕਰ ਹੈ ਵਿਚਾਰੀ ਉਹ ਪਿੰਡ ਤੇ ਰਹਿੰਦੀ ਆ ਉਹਦਾ ਆਪਣਾ ਘਰ ਵੀ ਡੈਮੇਜ ਦਾ ਘਰ ਘਰ ਜਾ ਕੇ ਸੇਵਾ ਕਰਦੀ ਆ ਕਰੋਨਾ ਚ ਵੀ ਜੰਗ ਦੇ ਵਿੱਚ ਵੀ ਤੇ ਹੁਣ ਹੜ੍ਹਾਂ ਦੇ ਵਿੱਚ ਵੀ ਵੀ ਉਹਨੂੰ ਤੁਸੀਂ 10000 ਰੁਪਏ ਮਹੀਨਾ ਉਹ ਜਿਹੜਾ ਹੈਗਾ ਬਾਰਡਰ ਦੇ ਵਿੱਚ ਜ਼ਰੂਰ ਮਿਲਣਾ ਚਾਹੀਦਾ ਬਾਕੀਆਂ ਨੂੰ ਚਾਹੇ 5000 ਮਿਲਣ ਇਹਨਾਂ ਨੂੰ 10000 ਰੁਪਏ ਮਹੀਨੇ ਦਾ ਜ਼ਰੂਰ ਮਿਲਣਾ ਚਾਹੀਦਾ ਐਸੇ ਤਰ੍ਹਾਂ ਜਿਹੜੇ ਕਿਸਾਨ ਹੈ ਉਹ ਇੱਕ ਫਸਲ ਹੀ ਕਬੀ ਸੱਕਦੇ ਆ ਉਹਨਾਂ ਨੂੰ ਵੀ ਪਹਿਲਾਂ ਸਪੈਸ਼ਲ ਪੈਸੇ ਮਿਲਦੇ ਹੁੰਦੇ ਸੀ ਉਹ ਵੀ ਉਹਨਾਂ ਨੂੰ ਮਿਲਣੇ ਚਾਹੀਦੇ ਆ ਤਾਂ ਕਿ ਫਿਰ ਉਹ ਜੇ ਤੁਸੀਂ ਇਹ ਸਾਰਾ ਕੁਝ ਕਰੋਗੇ ਤਾਂ ਨੇਚਰਲੀ ਫਿਰ ਉਹਨਾਂ ਨੂੰ ਕੀ ਲੋੜ ਆ ਜੀ ਅਗਲਾ ਆਪਣੀ ਜਾਨ ਖਤਰੇ 'ਚ ਪਾਏਗਾ ਉਹ ਕੋਈ ਹੈਰੋਇਨ ਦਾ ਪੈਕੇਟ ਜਾਂ ਕੋਈ ਹੋਰ ਮਾੜੀ ਚੀਜ਼ ਦੂਜੇ ਪਾਸੇ ਪਹੁੰਚਾਉਣ ਦੀ ਕੋਸ਼ਿਸ਼ ਕਰੇਗਾ ਤਾਂ ਉਸ ਤੋਂ ਵੀ ਲੋਕ ਬਚਣਗੇ ਦੁਸ਼ਮਣ ਨੂੰ ਵੀ ਜਿਹੜਾ ਹੈਗਾ ਉਹ ਸਹੀ ਸੁਨੇਹਾ ਜਾਏਗਾ ਕਿ ਜਿਹੜੀ ਪੰਜਾਬ ਸਰਕਾਰ ਆ ਆਪਣੇ ਜਿਹੜੇ ਪਿੰਡਾਂ 'ਚ ਰਹਿੰਦੇ ਆ ਬਾਰਡਰ ਦੇ ਉੱਤੇ ਕਿਸ ਮੈਦੂਰ ਦੁਕਾਨਦਾਰ ਦਸਤਕਾਰ ਕਰਮਚਾਰੀ ਉਹਨਾਂ ਨੂੰ ਸਪੈਸ਼ਲ ਟ੍ਰੀਟਮੈਂਟ ਦੇ ਰਹੀ ਹੈ ਉਹਨਾਂ ਦਾ ਉਹਨਾਂ ਦੀ ਦੇਖਭਾਲ ਕਰ ਰਹੀ ਹੈ ਮਾਈ ਬਾਪ ਵਾਲਾ ਕੰਮ ਕਰ ਰਹੀ ਹੈ ਤੇ ਇਹਦਾ ਇੱਕ ਬਹੁਤ ਅੱਛਾ ਮੈਸੇਜ ਵੀ ਜਾਏਗਾ ਦੇਸ਼ ਵਿੱਚ ਵੀ ਦੁਨੀਆ ਦੇ ਵਿੱਚ ਵੀ ਔਰ ਇਸ ਵਕਤ ਦੇ ਪਲੇ ਦੇ ਕੰਮ ਹੈ ਕਰਨੇ ਚਾਹੀਦੇ ਆ ਤੋਂ ਮੈਂ ਇਹਨਾਂ ਸ਼ਬਦਾਂ ਨਾਲ ਇੱਕ ਵਾਰੀ ਫਿਰ ਤੁਹਾਡਾ ਮੀਡੀਆ ਦਾ ਜਿਹੜਾ ਪ੍ਰਸ਼ਾਸਨ ਦਾ ਆਪਣੇ ਐਮਐਲਏ ਸਾਹਿਬ ਸਾਰੇ ਜਿੰਨੇ ਵੀ ਸਾਡੇ ਪਾਰਟੀ ਦੇ ਵਰਕਰਸ ਆ ਜਿਹੜੇ ਸਾਰੇ ਜਿੰਨੇ ਸੇਵਾ 'ਚ ਲੱਗੇ ਹੋਏ ਆ ਇੱਕ ਵਾਰੀ ਤੁਹਾਡਾ ਸਾਰਿਆਂ ਦਾ ਜਿਹੜਾ ਹੈਗਾ ਬਹੁਤ ਸ਼ਲਾਘਾ ਜੋ ਕੰਮ ਹੈ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ Okay.